ਕੱਲ ਸ਼ੁੱਕਰਵਾਰ ਛੱਬੀ ਸਪਟੈਂਬਰ ਵੀਹ ਸੌ ਪੱਚੀ ਨੂੰ ਯੂਕੇ ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਜਾ ਰਿਹਾ। ਬੀਬੀਸੀ News ਨੇ ਰਿਪੋਰਟ ਕੀਤਾ, ਸਕਾਈ News ਵੀ ਇਹ ਰਿਪੋਰਟ ਕਰ ਰਿਹਾ ਕਿ ਕੱਲ ਨੂੰ ਸਰਕਾਰ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਜਾਣਾ ਕਿ ਯੂਕੇ ਦੇ ਵਿੱਚ ਹੁਣ ਇੱਕ Digital ਆਈਡੀ ਸਰਕਾਰ ਪ੍ਰੋਵਾਈਡ ਕਰੂਗੀ ਤੁਹਾਨੂੰ। ਮਤਲਬ ਕਿ ਤੁਹਾਡੇ ਕੋਲ ਜਿੰਨੇ ਵੀ ਆਪਾਂ ਬਾਲਗ ਲੋਕ ਆ ਇੱਥੇ ਯੂਕੇ ਦੇ ਵਿੱਚ ਵੱਸਦੇ ਆ, ਸਾਨੂੰ ਸਰਕਾਰ ਨੇ ਇੱਕ Digital ਆਈਡੀ ਦੇਣੀ ਆ ਜਿਹੜੀ ਕਿ ਸਾਨੂੰ ਕੰਮ ਕਰਨ ਦੇ ਲਈ ਯੂਕੇ ਦੇ ਵਿੱਚ ਤੇ ਯੂਕੇ ਦੇ ਵਿੱਚ ਰਹਿਣ ਦੇ ਲਈ ਉਹ ਜ਼ਰੂਰੀ ਹੋਵੇਗੀ। ਤੇ ਇਹਦੇ ਵਿੱਚ ਬੇਸਿਕਲੀ ਬਹੁਤ ਜ਼ਿਆਦਾ ਇਹਦੀਆਂ ਚੀਜ਼ਾਂ ਟੈਕਨੀਕੈਲਿਟੀਜ਼ ਕੀ ਹੋਣੀਆਂ ਉਹ ਕਹਿ ਲਓ ਕਿ ਹਜੇ ਡਿਬੇਟ ਦਾ ਇਸ਼ੂ ਆ। ਤੇ ਵੀ ਜਦੋਂ ਕਾਨੂੰਨ ਬਣਨਾ, ਡਿਬੇਟ ਹੁੰਦੀ ਪਾਰਲੀਮੈਂਟ ਦੇ ਵਿੱਚ, ਕਿਹੜੀਆਂ-ਕਿਹੜੀਆਂ ਗੱਲਾਂ ਇਹਨਾਂ ਨੇ ਸਰਕਾਰ ਨੇ ਕਿੱਦਾਂ ਲੈ ਕੇ ਆਂਦੀਆਂ। ਪਰ ਇਹ ਗੱਲ ਪੱਕੀ ਆ ਕਿ ਸਰਕਾਰ ਇਸ ਗੱਲ ਦੇ ਉੱਤੇ ਜਿਹੜੀ ਆ ਉਹ ਤੈਅ ਨਜ਼ਰ ਆ ਰਹੀ ਆ ਕਿ ਕੱਲ੍ਹ ਨੂੰ, ਮਤਲਬ ਕਿ ਸ਼ੁੱਕਰਵਾਰ ਨੂੰ ਜਿਵੇਂ ਮੈਂ ਕਿਹਾ, ਇਹਨਾਂ ਦੇ ਵੱਲੋਂ ਸਰ ਕੀਅਰ ਸਟਾਰਮਰ ਦੇ ਵੱਲੋਂ ਇਹ ਐਲਾਨ ਕੀਤਾ ਜਾ ਰਿਹਾ ਕਿ ਪੂਰੇ ਯੂਕੇ ਦੇ ਵਿੱਚ ਇੱਕ Digital ਆਈਡੀ ਸਰਕਾਰ ਦੇ ਵੱਲੋਂ ਲਾਗੂ ਕੀਤੀ ਜਾਣੀ ਆ ਜਿਹੜੀ ਕਿ ਤੁਹਾਡੀਆਂ ਡਿਵਾਈਸਿਸ ਦੇ ਵਿੱਚ ਹੋਵੇਗੀ ਤੇ ਜਿੰਨੇ ਵੀ ਆਪਾਂ ਬਾਲਗ ਲੋਕ ਆ ਸਾਨੂੰ ਇਹ ਰੱਖਣੀ ਜ਼ਰੂਰੀ ਹੋਵੇਗੀ ਇੱਥੇ ਆਬਵੀਅਸਲੀ ਕੰਮ ਕਰਨ ਦੇ ਲਈ, ਇੱਥੇ ਰਹਿਣ ਦੇ ਸਮੇਂ ਦੀ ਚੱਲ ਰਹੀ ਸੀਗੀ ਜੀ। ਪਹਿਲਾਂ ਸਰਕਾਰ ਇਹਦੇ ਤੇ ਹਾਂ ਪੱਕੀ ਵੀ ਸੀ, ਨਾ ਪੱਕੀ, ਕਈ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਸੀਗੀਆਂ। ਤੇ ਜਿੱਦਾਂ ਹੁਣ ਸਰ ਕੀਅਰ ਸਟਾਰਮਰ ਨੇ ਵੀ ਇਹ ਗੱਲ ਕਹੀ ਆ, ਮੈਂ ਇੱਥੇ ਇਹਨਾਂ ਦਾ ਹੀ ਬਿਆਨ ਜਿਹੜਾ ਪੜ੍ਹ ਰਿਹਾ ਸੀਗਾ ਕਿ ਇੰਟਰਵਿਊ ਦੇ ਵਿੱਚ ਇਸੇ ਮਹੀਨੇ ਇਹਨਾਂ ਨੇ ਪਹਿਲਾਂ ਇਹ ਗੱਲ ਕਹੀ ਸੀਗੀ ਕਿ ਅੱਜ ਕੱਲ੍ਹ ਅਸੀਂ ਜਿਹੜਾ ਬਹੁਤ ਸਾਰੀਆਂ ਚੀਜ਼ਾਂ ਵੈਸੇ ਵੀ ਡਿਜੀਟਲੀ ਆਪਣੇ ਫੋਨਾਂ ਦੇ ਵਿੱਚ, ਆਪਣੀਆਂ ਡਿਵਾਈਸਸ ਦੇ ਵਿੱਚ ਰੱਖਦੇ ਹਾਂ, ਜੋ ਕਿ ਸਹੀ ਗੱਲ ਵੀ ਆ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਇਦਾਂ ਦੀ ਸਥਿਤੀ ਨਹੀਂ ਸੀਗੀ ਜਿਹੜੀ ਕਿ ਅੱਜ ਆ। ਤੇ ਸੋ ਇਸ ਕਰਕੇ ਸਰਕਾਰ ਇਹਨੂੰ ਇਸ ਚੀਜ਼ ਤਰੀਕੇ ਨਾਲ ਦੇਖ ਰਹੀ ਆ। ਇਹਨੂੰ ਕਿਹਾ ਜਾ ਰਿਹਾ ਕਿ ਇਹ ਗੈਰ ਕਾਨੂੰਨਨ ਪ੍ਰਵਾਸ ਹੈ ਜਿਹੜਾ ਇਲੀਗਲ Immigration ਹੈ ਵੀ ਉਹਨੂੰ ਟੈਕਲ ਕਰਨ ਦੇ ਲਈ ਸਰਕਾਰ ਦੇ ਵੱਲੋਂ ਚੁੱਕਿਆ ਜਾ ਰਿਹਾ ਇੱਕ ਕਦਮ ਹੈ। ਤੇ ਵੀ ਕਿੱਦਾਂ ਜਿਹੜੇ ਲੋਕ ਇੱਥੇ ਕਹਿ ਲਓ ਕਿ ਜਿਨ੍ਹਾਂ ਦੇ ਕੋਲ ਕਾਗਜ਼ਾਤ ਪੂਰੇ ਨਹੀਂ ਹੈਗੇ, ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਇੱਥੇ ਰਹਿੰਦੇ, ਉਹਨਾਂ ਨੂੰ ਕਿੱਦਾਂ ਸਰਕਾਰ ਨੇ ਰੋਕਣਾ, ਉਹਦੇ ਲਈ ਇੱਕ ਹੋਰ ਕਦਮ ਜਿਹੜਾ ਇਹਨਾਂ ਦੇ ਵੱਲੋਂ ਚੱਕਿਆ ਜਾ ਰਿਹਾ। ਆਪੋਜੀਸ਼ਨ ਨੇ ਤਾਂ ਕੋਈ ਖਾਸ ਇਹਦੇ ਤੇ ਚੰਗਾ ਹੁੰਗਾਰਾ ਨਹੀਂ ਭਰਿਆ। ਬਾਕੀ ਆਬਵੀਅਸਲੀ ਜਦੋਂ ਕੱਲ੍ਹ ਨੂੰ ਸਰ ਕੀਅਰ ਸਟਾਰਮਰ ਇਸ ਗੱਲ ਦਾ ਐਲਾਨ ਕਰਨਗੇ, let's see ਸਥਿਤੀਆਂ ਕਿੱਧਰ ਨੂੰ ਜਾਂਦੀਆਂ। ਪਰ ਇਹ ਤਕਰੀਬਨ ਇਸ ਸਮੇਂ ਤੱਕ ਜਿਹੜਾ ਅੱਜ ਆਪਾਂ ਮੈਂ ਹੁਣੇ ਤਾਜ਼ਾ Breaking News ਆ, ਇਹ ਤੋਂ ਤੈਅ ਨਜ਼ਰ ਆ ਰਿਹਾ ਕਿ ਸਰਕਾਰ ਨੇ ਇਹ Digital ਆਈਡੀ ਦਾ ਜਿਹੜਾ ਐਲਾਨ ਕਰ ਦੇਣਾ। ਇਹ ਆਪਾਂ ਲਗਾਤਾਰ ਇਹਦੇ ਤੇ ਗੱਲ ਕਰ ਰਹੇ ਹਾਂ ਜੀ, ਤੁਸੀਂ ਆਪਣੀ ਪ੍ਰਤੀਕਿਰਿਆ ਹੁਣ ਵੀ ਜ਼ਰੂਰ ਦਿਓ। ਲਗਾਤਾਰ ਮੈਂ ਤੁਹਾਨੂੰ ਕਹਿੰਦਾ ਕਿ ਤੁਸੀਂ ਆਪਣੇ ਜਿਹੜੇ ਆ ਕਮੈਂਟ ਜ਼ਰੂਰ ਜਿਹੜਾ ਲਿਖਿਆ ਕਰੋ। ਉਹ ਕਈ ਵਾਰ ਨਾਲ ਨਹੀਂ ਲਿਆ ਜਾਂਦਾ ਜਾਂ ਜਿਹੜਾ, ਪਰ ਮੈਂ ਹਰ ਰੋਜ਼ ਜਿੰਨੇ ਵੀ ਤੁਹਾਡੇ ਸਾਰਿਆਂ ਦੇ ਕਮੈਂਟ ਹੁੰਦੇ ਆ ਤੇ ਮੈਂ ਜ਼ਰੂਰ ਦੇਖਦਾ ਹੁੰਦਾ। ਤੇ ਉਹ ਇਹ ਇਹ ਆਪਾਂ ਦੇਖ ਰਹੇ ਹਾਂ ਜੀ ਪੂਰੇ ਵੈਸਟਰਨ ਕੰਟਰੀਜ਼ ਦੇ ਵਿੱਚ, ਪੂਰੇ ਪੱਛਮ ਦਾ ਜਿਹੜਾ ਇਹ ਸਾਰਾ ਸਿਸਟਮ ਆ, ਇਹਦੇ ਵਿੱਚ ਜਿਹੜੇ ਅਸੀਂ ਬਾਹਰੋਂ ਆ ਕੇ Parvasi ਇੱਥੇ ਬਸੇ ਹੋਏ ਆ, ਇਹ ਸਾਰਾ ਸਿਸਟਮ ਬਹੁਤ ਵੱਡੇ ਪੱਧਰ ਤੇ ਚੇਂਜ ਹੋ ਰਿਹਾ ਤੇ ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਤਬਦੀਲੀਆਂ ਆਉਣੀਆਂ ਜਿੱਦਾਂ ਜਿੱਦਾਂ ਹੁਣ ਗਾਂਹ ਸਥਿਤੀਆਂ ਹੋਈ ਗਈਆਂ। ਡੋਨਲਡ ਟਰੰਪ ਦੇ ਵਾਈਟ ਹਾਊਸ ਦੇ ਵਿੱਚ ਆਉਣ ਤੋਂ ਬਾਅਦ ਹੀ ਬਹੁਤ ਸਾਰੀਆਂ ਤਬਦੀਲੀਆਂ ਆ ਗਈਆਂ। ਕੱਲ ਜਿਹੜੀ ਯੂਐਨ ਜਨਰਲ ਅਸੈਂਬਲੀ ਦੇ ਵਿੱਚ ਡੋਨਲਡ ਟਰੰਪ ਨੇ ਸਪੀਚ ਕੀਤੀ ਆ, ਉਹ ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਕੀਤੀਆਂ ਜਿਹੜੀਆਂ ਲੋਕਾਂ ਦਾ ਧਿਆਨ ਮੰਗਦੀਆਂ, ਉਹਦੇ ਨਾਲ ਵੀ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋਣੀਆਂ। ਉਹ ਸਪੀਚ ਮੈਂ ਕੱਲ ਨੂੰ ਤੁਹਾਡੇ ਨਾਲ ਜਿਹੜੀ ਮੈਂ ਵੀਡੀਓ ਕੱਲ ਨੂੰ ਸਾਂਝੀ ਕਰੂੰਗਾ। ਸੋ ਬਹੁਤ ਧੰਨਵਾਦ।